ਸੋਸ਼ਲ ਮੀਡੀਆ ਤੇ ਇੱਕ ਇਹ ਵੀਡੀਓ ਵੀ ਕਾਫੀ ਵਾਇਰਲ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਜਦੋਂ ਆਰਕੈਸਟਰਾ ਵਾਲੀ ਕੁੜੀ ਕਿਸੇ ਦੇ ਵਿਆਹ ਵਿੱਚ ਨੱਚ ਰਹੀ ਸੀ, ਤਾਂ ਕੁਝ ਮੁੰਡਿਆਂ ਦੇ ਵੱਲੋਂ ਇਸ ਕੁੜੀ ਦੇ ਨਾਲ ਛੇੜਖਾਨੀ ਕੀਤੀ ਗਈ ਤੇ ਜਦੋਂ ਕੁੜੀ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾਂਦਾ ਏ, ਤਾਂ ਉਹਨਾਂ ਮੁੰਡਿਆਂ ਨੇ ਕੁੜੀ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਫਿਰ ਬਾਅਦ ਵਿੱਚ ਕੁੜੀ ਨੂੰ ਵੀ ਗੁੱਸਾ ਆ ਜਾਂਦਾ ਏ ਤੇ ਉਹ ਵੀ ਭੜਕ ਜਾਂਦੀ ਹੈ ਤੇ ਅੱਗੋਂ ਉਹ ਵੀ ਮੁੰਡਿਆਂ ਨੂੰ ਗਾਲਾਂ ਕੱਢਣ ਲੱਗ ਜਾਂਦੀ ਹੈ ਤੇ ਇਹ ਸੁਣ ਕੇ ਉਹ ਮੁੰਡਾ ਵੀ ਭੜਕ ਜਾਂਦਾ ਏ। ਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਜਦੋਂ ਕੁੜੀ ਮੁੰਡੇ ਨੂੰ ਗਾਲਾਂ ਕੱਢਦੀ ਹੈ, ਤਾਂ ਮੁੰਡਾ ਕੁੜੀ ਦੇ ਕੁਝ ਮਾਰਨ ਦੀ ਵੀ ਕੋਸ਼ਿਸ਼ ਕਰਦਾ ਏ ਤੇ ਕੁੜੀ ਡਰ ਕੇ ਪਿੱਛੇ ਹਟ ਜਾਂਦੀ ਹੈ। ਪਰ ਕੁੜੀ ਨੇ ਵੀ ਇਸ ਮੁੰਡੇ ਦੀ ਘਟੀਆ ਹਰਕਤ ਕਰਕੇ ਕਾਫੀ ਖਰੀਆਂ ਖੋਟੀਆਂ ਸੁਣਾਈਆਂ ਨੇ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਤੇ ਹਰ ਕੁੜੀ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਕੰਮ ਚਾਹੇ ਕੋਈ ਵੀ ਹੋਵੇ, ਹਰ ਇੱਕ ਦੀ ਕੋਈ ਨਾ ਕੋਈ ਮਜਬੂਰੀ ਜ਼ਰੂਰ ਹੁੰਦੀ ਹੈ ਤੇ ਕੋਈ ਵੀ ਕੁੜੀ ਇਹ ਕੰਮ ਆਪਣੇ ਸ਼ੌਂਕ ਲਈ ਨਹੀਂ ਕਰਦੀ। ਪਰ ਜੋ ਇਸ ਮੁੰਡੇ ਨੇ ਇਸ ਕੁੜੀ ਦੇ ਨਾਲ ਕੀਤਾ, ਬਹੁਤ ਹੀ ਗਲਤ ਕੀਤਾ। ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।